ਇਹ ਮੇਰਾ ਛੋਟਾ ਦਰਸ਼ਕ ਹੈ।
ਕਿਵੇਂ ਪਲਟੀਐ ਦੇਖ ਚਕਾ ਚੌਂਦ ਤੂੰ, ਹੱਥ ਬੰਦੇ ਨੂੰ ਨੀ ਪਾਇਆ ਪਾਇਆ ਪੌਂਡ ਨੂੰ। ਲਾਲੀ ਲੱਗ ਗਈ ਏ ਵਾਲਾਂ ਵਾਲੇ ਚੀਰ ਨੂੰ, ਜਿਹਦਾ ਜ਼ਿਆਦਾ ਜ਼ੋਰ ਚੱਲਦਾ ਹੋ ਜ਼ੋਰ ਚੱਲਦਾ ਹੈ, ਲੈ ਜਾਂਦਾ ਏ ਹੱਥਾਂ ਚੋਂ ਖੋ ਕੇ ਹੀਰ ਨੂੰ। ਜਿਹਦਾ ਜ਼ਿਆਦਾ ਜ਼ੋਰ ਚੱਲਦਾ ਹੋ ਜ਼ੋਰ ਚੱਲਦਾ ਹਾਏ। ਚੋਗ ਚੁਗਦੀ ਉਡਾ ਕੇ ਛਤਰੀ ਉਲਾਰ ਦੇ, ਫੇਰ ਪਿਆਰ ਵੀ ਕੀ ਸ਼ੈ ਮੂਹਰੇ ਪਿਆਰ ਦੇ। ਸਾਡਾ ਕਰਕੇ ਉਜਾੜਾ ਆਪ ਵਸੀਆਂ, ਬਿੰਦ ਲਾਉਂਦੀਆਂ ਨਾ ਅੱਜ ਹੀਰਾਂ ਸੱਸੀਆਂ। ਆਖਿਰ ਨੂੰ ਰਹਿ ਜਾਣ ਕੱਲੇ ਦੇ ਕੱਲੇ ਜੋ ਹੁੰਦੇ ਅਵੱਲੇ, ਜੇ ਆਸ਼ਿਕ ਜੋ ਚੱਲੇ ਛੱਲੇ ਸੁਖੱਲੇ ਨਾ ਰੋਂਦੇ ਨੇ ਰੱਬਾ। ਉਹਦੇ ਕੋਕੇ ਦੁਪੱਟਾ ਤੇ ਚਿੱਠੀਆਂ ਦਾ ਥੱਬਾ, ਮੈਂ ਸਾਂਭੇ ਨਾ ਸਾੜੇ ਨਾ ਪਾੜੇ ਨਾ ਸੁੱਟੇ ਨੀ, ਬੀਤੀ ਸਫਰ ਤੇ ਕੀ ਹਾਲ ਹੀ ਨਾ ਪੁੱਛੇ ਨੀ। ਮੇਰਾ ਹਰ ਰਹਿ ਗਿਆ ਦੱਬੇ ਦਾ ਦੱਬਾ ਨੀ, ਟੈਟੂ ਤੇਰੇ ਨਾਂ ਦਾ ਵੀ ਲੱਗੇ ਹੁਣ ਧੱਬਾ। ਡੰਗ ਇਸ਼ਕੇ ਦਾ ਡੰਗ ਜਿਹੜੀ ਛੱਡਦਾ, ਕੋਈ ਵੈਦ ਨਾ ਹਕੀਮ ਜ਼ਹਿਰ ਕੱਢਦਾ। ਜ਼ਹਿਰ ਚੜਿਆ ਧਿਆਵਾਂ ਕਿਹੜੇ ਪੀਰ ਨੂੰ, ਜਿਹਦਾ ਜ਼ਿਆਦਾ ਜ਼ੋਰ ਚੱਲਦਾ ਹੋ ਜ਼ੋਰ ਚੱਲਦਾ ਹਾਏ।
ਵਾਹ,
ਸ਼ੁਕਰੀਆ।
ਬਹੁਤ ਵਧੀਆ, ਬਹੁਤ ਵਧੀਆ।
ਇਹ ਮੇਰਾ ਛੋਟਾ ਦਰਸ਼ਕ ਹੈ।
ਛੋਟਾ ਦਰਸ਼ਕ, ਛੋਟਾ ਦਰਸ਼ਕ।
ਇਹ ਕਹਿੰਦਾ ਗਾਣਾ ਸੁਣਾਓ ਬਾਈ, ਮੈਂ ਕਿਹਾ ਸੁਣਾ ਦਿੰਦੇ ਆ ਇਹਨੂੰ।